ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਨਗ ਦਿਖਾਉਣੇ ਆ ਪੂਰੇ ਟੌਪ ਦੇ। ਇੱਕ ਵੈੜ ਹੈਗੀ ਆ ਬਾਈ ਕੋਲੇ ਸੂਈ ਸਵਾਈ, ਪੂਰੀ ਚੰਗੀ ਜਾਤ ਕੁਆਲਿਟੀ ਵਾਲੀ ਹੈ, ਸੋਹਣੇ ਥਣ ਭਾਂਡੇ ਦੀ ਆ। ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਫੇਸਬੁੱਕ ਚੈਨਲ ਨੂੰ ਫੋਲੋ ਕਰ ਲਓ। ਤੇ ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਤੇ ਬਾਕੀ ਕਰਾਉਂਦੇ ਆ ਗੱਲਬਾਤ ਬਾਈ ਦੇ ਨਾਲ, ਪੁੱਛਦੇ ਆ ਬਾਈ ਤੋਂ ਕੀ ਡਿਟੇਲ ਆ ਗਾਵਾਂ ਦੀ। ਆਜੋ ਬਾਈ ਗੁਰੇ। ਸਤਿ ਸ਼੍ਰੀ ਅਕਾਲ ਬਾਈ ਗੁਰੇ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੈ ਜੀ?
ਹਾਂ ਜੀ ਹਾਂ, ਬਹੁਤ।
ਬਾਈ ਆਪਣਾ ਐਡਰੈਸ ਦੱਸੀ ਕਰਾਂਦੀ।
ਆਪਣਾ ਪਿੰਡ ਸੁਖਾਨੰਦ ਜੀ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ।
ਹਾਂਜੀ, ਤਹਿਸੀਲ ਬਾਘਾ ਪੁਰਾਣਾ। ਤੇ ਬਾਈ ਆਪਣਾ ਨਾਂ?
ਨਾਮ ਗੁਰਪ੍ਰੀਤ ਸਿੰਘ ਜੀ।
ਠੀਕ ਹੈ। ਤੇ ਮੋਬਾਈਲ ਨੰਬਰ ਬਾਈ?
ਚੁਰਾਨਵੇਂ ਛੇਤੀ ਇਕਿਆਸੀ ਤਿੰਨ ਬੱਤੀ।
ਠੀਕ ਹੈ ਜੀ। ਠੀਕ ਹੈ। ਤੇ ਬਾਈ ਇੱਕ ਥੋੜੇ ਦਿਨ ਪਹਿਲਾਂ ਤੇਰੀ ਸੂਈ ਸਵਾਈ ਵੈੜ ਦੀ ਪਾਈ ਸੀ ਵੀਡੀਓ, ਹੋ ਗਈ ਸੇਲ?
ਹਾਂ ਜੀ ਹਾਂ, ਘੰਟੇ ਜੀ ਹੋ ਗਈ।
ਠੀਕ ਹੈ, ਵਧੀਆ ਆਈਫੋਨ ਫਾਨ।
ਹਾਂ ਜੀ, ਬਹੁਤ।
ਅੱਜ ਦੀ ਵੀਡੀਓ ਦੇ ਵਿੱਚ ਕਿੰਨੇ ਨਗ ਵਿਖਾਉਣੇ ਆਪਾਂ ਬਾਈ?
ਅੱਜ ਦੋ ਆਈ, ਇੱਕ ਤਾਂ ਪਲੂਣ ਵੱਛੀ ਹੁਣੇ ਤਾਰ ਕੇ ਹਟਿਆ ਜੀ, ਮੁੰਡਿਆਂ ਤੋਂ ਗੱਭਣ।
ਹਾਂ, ਗੱਭਣ ਹੈ ਨਾ? ਹਾਂ, ਉਹ ਵੀ ਦਿਖਾ ਦਾਂਗੇ।
ਹਾਂ ਜੀ, ਇਹਨੂੰ ਸੂਈ ਨੂੰ ਚੌਥਾ ਦਿਨ ਅੱਜ।
ਤੇ ਇਹ ਵੈੜ ਸੂਈ ਵੀ ਹੈ?
ਹਾਂ ਜੀ ਹਾਂ, ਪਹਿਲਾ ਸੂਆ ਜੀ, ਚਾਰ ਦੰਦ
ਸੂਆ ਕਿੰਨਾ ਮੈਂ ਸੂਈ ਵੀ ਹੈ ਬਾਈ? ਪਹਿਲਾ ਸੂਆ ਤੇ ਦੰਦੋਂ ਚਾਰ ਹੈ, ਚੱਕਦੀ ਹੈ, ਜਣੀ ਕਿ ਚੌਗੀ ਹੈ।
ਚੱਕਦੀ ਹੈ ਚਾਰ ਵੀ। ਹਾਂ ਜੀ ਹਾਂ,
ਤੇ ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਅੱਜ ਰੱਖ ਲਓ ਜੀ, ਹੁਣ ਰੱਖ ਲਾ ਪੂਰਾ ਤੀ ਤਿੰਨ ਦਿਨ ਹੋ ਗਏ ਜੀ ਅੱਜ।
ਤਿੰਨ ਦਿਨ ਹੋ ਗਏ ਅੱਜ।
ਹਾਂ, ਤਿੰਨ ਦਿਨ ਅੱਛਾ ਜੀ।
ਤੇ ਮਗਰ ਬੱਚਾ ਕੀ ਹੈਗਾ ਬਾਈ? ਬੱਚਾ ਆ ਗਿਆ। ਬੱਚਾ ਬਹੁਤ ਨਸਲ ਕੁਆਲਿਟੀ ਦਾ ਹੈ ਨਾ, ਬੱਚੀ ਹੁੰਦੀ ਤਾਂ ਗੱਲ ਹੋਰ ਹੋਣੀ ਸੀ ਕੁਛ।
ਹਾਂ
ਤੇ ਚੌਦਾਂ ਕਿਲੋ ਦੁੱਧ ਤਿਆਰ ਆ?
ਹਾਂ ਜੀ, ਇਸ ਟਾਈਮ ਚੌਦਾਂ ਕਿਲੋ ਬੋਲਾ ਹਾਜ਼ਰ।
ਠੀਕ ਹੈ। ਤੇ ਕਿੰਨਾ ਕੁ ਦੁੱਧ ਪਾ ਦੂ ਤੇਰੇ ਹਿਸਾਬ ਨਾਲ ਬਾਈ?
ਦੁੱਧ ਵੀਹ ਤੋਂ ਪਲੱਸ ਪਾ ਦੂਗਾ ਜੀ।
ਠੀਕ ਆ। ਕੱਦ ਕਾਠ ਬਹੁਤ ਵੱਡਾ ਹੈ ਨਾ?
ਹਾਂ, ਕਾਠਾ ਬਾਕੀ ਵਜਨ ਵਾਲੀ ਹੈ।
ਹਾਂ, ਲਿਆ ਖੋਲ ਲਿਆ, ਤੋਰਾ ਤਾਰਾ ਕਰਾਈਏ ਚੈੱਕ। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਦੰਦੋ ਹੈਗੀ ਚਾਰ, ਚੌਗੀ ਹੈ, ਕੋਈ ਚੌਗੀ ਮੰਨ ਲੇ, ਕੋਈ ਦੋਂਦੀ ਮੰਨ ਲੇ, ਚੌਗ ਦੇ ਦੰਦ ਚੱਕਦੀ ਹੈ ਹਜੇ ਬਾਈ ਕਹਿੰਦਾ। ਤੇ ਸੂਈ ਨੂੰ ਦਿਨ ਹੈਗਾ ਤੀਜਾ, ਪਿੱਛੇ ਆ ਗਿਆ ਮੇਲ ਕਾਫ। ਤੇ ਗਾਂ ਦੀ ਜੇ ਆਪਾਂ ਗੱਲ ਕਰੀਏ ਮਿੱਤਰੋ, ਬਹੁਤ ਵੱਡੇ ਕੱਦ ਕਾਠ ਦੀ ਆ, ਫੁੱਲ ਸਾਈਜ਼ ਆ ਤੇ ਰੰਗ ਪ੍ਰਿੰਟ ਹੈ ਜਿਹੜਾ ਬਾ ਕਮਾਲ ਹੈ। ਤੇ ਬਾਕੀ ਆਪਾਂ ਤੁਹਾਨੂੰ ਤੋਰਾ ਤਾਰਾ ਕਰਾਉਣੇ ਆ ਚੈੱਕ। ਨਸਲ ਕੁਆਲਿਟੀ ਬਹੁਤ ਹੈ। ਤੇ ਬਾਈ ਕਹਿੰਦਾ ਵੀ ਸੂਈ ਨੂੰ ਹੈਗਾ ਅੱਜ ਤੀਜਾ ਦਿਨ, ਚੌਦਾਂ ਕਿਲੋ ਦੁੱਧ ਹਾਜ਼ਰਾ ਭਾਂਡੇ ਚ ਪਾਉਣ ਵਾਲਾ, ਦੋ ਟਾਈਮ ਦੀ ਚਵਾਈ ਦਾ। ਤੇ ਦੁੱਧ ਪਾ ਦੂਗੀ ਬਾਈ ਕਹਿੰਦਾ ਵੀ ਵੀਹ ਕਿਲੋ ਆਰਾਮ ਨਾਲ। ਲਓ ਵੀ ਮਿੱਤਰੋ, ਫੇਸ ਕੁਆਲਿਟੀ ਕਰੋ ਚੈੱਕ ਜੀ, ਪੂਰੀ ਜਾਤ ਪਾਤ ਵਾਲੀ ਆ, ਪਿੰਕ ਨੋਜ਼ ਵਾਲੀ ਵੈੜ ਆ। ਤੇ ਕੱਦ ਕਾਠ ਤੇ ਵੇਲ ਬੂਲ ਦੀ ਗੱਲ ਕਰਕੇ ਬੱਸ ਜਿਹੜੀ ਲੰਬੀ ਪਈ ਆ। ਤੇ ਅਡਰ ਕੁਆਲਿਟੀ ਮਿੱਤਰੋ ਬਾ ਕਮਾਲ ਹੈ, ਬਹੁਤ ਸੋਹਣੀ ਅਡਰ ਕੁਆਲਿਟੀ ਆ, ਐਨ ਪੂਰੀ ਫਿਟਨੈਸ ਵਾਲਾ ਲੇਵਾ। ਥੋੜਾ ਬੱਚੇ ਦਾ ਪਲੂਨ ਵੈੜ ਆ, ਬੱਚੇ ਦਾ ਥੋੜਾ ਜ਼ਿਆਦਾ ਕਰਦੀ। ਗੋਰੇ ਇੱਕ ਗੇੜਾ ਹੋਰ ਕਢਾ ਦੇ, ਕਿਉਂਕਿ ਅਡਰ ਕੁਆਲਿਟੀ ਜਿਹੜੀ ਐ ਕੱਤ ਵਾਲਾ ਲੇਵਾ ਤੇ ਬਹੁਤ ਸੋਹਣਾ ਤੇ ਬਿਊਟੀ ਵਾਲੀ ਵੈੜ ਆ।
ਦੋ
ਦੋ ਚੀਜ਼ਾਂ ਮਿੱਤਰੋ ਮੰਨ ਕੇ ਚੱਲੋ ਵੀ ਆਹ ਤੁਹਾਨੂੰ ਮਿਲ ਜਾਣਗੀਆਂ, ਇੱਕ ਤਾਂ ਬਿਊਟੀ ਬਹੁਤ ਹੈ ਵੈੜ 'ਚ ਤੇ ਦੁੱਧ ਵਾਲੇ ਪੱਖ ਤੋਂ ਦੁੱਧ ਮਿਲ ਜੂ ਆਪਾਂ ਨੂੰ। ਬਾਈ ਕਹਿੰਦਾ ਵੀ ਵੀਹ ਕਿਲੋ ਦੁੱਧ ਪਾ ਦੂਗੀ। ਨਸਲ ਕੁਆਲਿਟੀ ਬਹੁਤ ਜ਼ਿਆਦਾ ਹੈ। ਥੋੜਾ ਜਿਹਾ ਬੱਚੇ ਦਾ ਕਰਕੇ ਕਾਹਲੀ ਕਰਦੀ ਹੈ, ਐ ਫਸਿਆ ਪਿਆ ਪੱਟਾਂ ਦੇ ਸੰਨ ਵਾਲਾ ਲੇਵਾ। ਤੇ ਥਣ ਥਣ ਥੁਣ ਦੀ ਗੱਲ ਕਰੀਏ ਤਾਂ ਕੱਲਾ ਕੱਲਾ ਥਣ ਹੈ, ਸੋਹਣਾ ਹੱਥ ਦੀ ਚਵਾਈ ਵਾਲਾ, ਕੋਈ ਨੀ ਕੋਈ ਨੀ ਕਰਦੇ ਹੁੰਦੇ ਹਨ। ਨਵਾਂ ਹਾਣ ਹੈ, ਘੋੜੀ ਵਰਗੀ ਹੈ। ਤੇ ਜਾਨ ਲਹੂ ਪਾਣੀ ਦੀ ਗੱਲ ਕਰੀਏ ਤਾਂ ਪੂਰੀ ਨਿੱਗਰ ਨਰੋਈ ਹੈ, ਕੋਈ ਲਿੱਸੀ ਲਾਵੀਂ ਨਹੀਂ ਤੇ ਕੱਦ ਕਾਠ ਬਹੁਤ ਵੱਡਾ। ਤੇ ਅਡਰ ਕੁਆਲਿਟੀ ਕਰੋ ਚੈੱਕ ਜੀ। ਥਣ ਬ- ਗੁਲਾਬੀ ਥਣ ਹੈ, ਕੱਲਾ ਕੱਲਾ ਥਣ ਹੈ, ਸੋਹਣਾ ਗਲਾਸਾਂ ਵਰਗਾ। ਤੇ ਨਾੜਾਂ ਕਰੋ ਚੈੱਕ ਜੀ, ਐ ਪੂਰੀਆਂ ਮੋਟੀਆਂ ਮੋਟੀਆਂ ਨਾੜਾਂ ਉਂਗਲ ਵਰਗੀਆਂ। ਤੇ ਥਣ ਥੁਣ ਬਹੁਤ ਸੋਹਣਾ ਗਲਾਸਾਂ ਵਰਗਾ ਥਣ ਹੈ। ਤੇ ਅਡਰ ਕੁਆਲਿਟੀ ਦਾ ਕਿਆ ਬਾਤਾਂ ਹੀ ਹੈ। ਕੱਦ ਕਾਠ ਵੀ ਪੂਰਾ ਵੱਡਾ ਬਾਈ, ਮੜੇ ਹੋਈ ਗੋਰੇ ਨੇੜੇ ਬੈਠ ਦੇ ਕੱਦ ਕਾਠ ਕਰਾਈਏ ਚੈੱਕ। ਬਾਈ ਦੇ ਮੋਢੇ ਤੋਂ ਟੱਪਦੀ ਹੈ, ਮਾੜੀ ਜਿਹੀ ਨੇੜੇ ਆ ਜੀ। ਲਓ ਮਿੱਤਰੋ, ਕੱਦ ਕਾਠ ਬਹੁਤ ਵੱਡਾ ਬੈਠਦਾ। ਤੇ ਦੁੱਧ ਪਾ ਦੂ ਵੀਹ ਕਿਲੋ ਬਾਈ ਤੇਰੇ ਹਿਸਾਬ ਨਾਲ?
ਹਾਂ ਜੀ ਹਾਂ, ਪਾ ਦੇ ਸੌਖੇ ਪਾ ਦੇ।
ਹੁਣ ਤੀਜਾ ਦਿਨ ਸੂਈ ਨੂੰ ਤੇ ਚੌਦਾਂ ਕਿਲੋ ਹਾਜ਼ਰ ਹੈ।
ਹਾਂ ਜੀ।
ਠੀਕ ਹੈ, ਭਾਵੇਂ ਕੋਈ ਦੋ ਟਾਈਮ ਚੋਲੇ।
ਚੋ ਸਕਦਾ ਜੀ।
ਠੀਕ ਹੈ, ਤਸੱਲੀ ਅਗਲਾ ਕਰ ਸਕਦਾ ਉਹਦੀ। ਠੀਕ ਹੈ। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਖੁੱਲੀਆਂ ਛੁੱਟਾਂ, ਜਿਹੜੇ ਵੀ ਭਰਾ ਦੇ ਗਾਂ ਫਿੱਟ ਆਉਂਦੀ ਆ ਉਹਦੀ ਚੋ ਕੇ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਬਾਈ ਦੇ ਘਰੋਂ ਖਰੀਦੋ, ਕਿਉਂਕਿ ਬਾਈ ਦਾ ਵੀ ਵਪਾਰ ਦਾ ਕੰਮ ਆ, ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਤੇ ਬਾਈ ਫਿਰ ਇਹਦੀ ਡਿਮਾਂਡ ਦੀ ਗੱਲ ਕਰਕੇ ਗੋਰੇ, ਕਿੰਨੇ ਦੀ ਆਪਾਂ ਵੈੜ ਵੇਚ?
ਇਹ ਪਝੱਤਰ ਦੀ ਦੇਵਾਂਗੇ।
ਵਿੱਚੋਂ ਮਾਨਤਾਨ ਹੋ ਜੂ?
ਹਾਂ ਜੀ, ਥੋੜਾ ਬਹੁਤਾ ਹੋ ਜੂ, ਰੱਖ ਲੈ ਉਹਨਾਂ ਕੀ ਰੱਖਿਆ ਮੁੱਲ ਜਾ।
ਠੀਕ ਹੈ। ਲਓ ਵੀ ਮਿੱਤਰੋ, ਪਝੱਤਰ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਚਾਰ ਦੰਦ ਵੈੜ ਤੇ ਵੱਡੇ ਕੱਦ ਕਾਠ ਦੀ ਸੂਈ ਸਵਾਈ, ਤੇ ਮੰਨ ਕੇ ਚੱਲੋ ਵੀ ਹਾਜ਼ਰ ਦੁੱਧ ਹੈ ਜਿਹੜਾ ਚੌਦਾਂ ਕਿਲੋ ਬਾਈ ਕਹਿੰਦਾ ਹਾਜ਼ਰ ਹੈ। ਤੇ ਅਡਰ ਕੁਆਲਿਟੀ ਦਾ ਬਹੁਤ ਵਧੀਆ ਸ਼ਾਨਦਾਰ ਹੈ, ਬਿਊਟੀ ਵਾਲੀ ਵੈੜ ਹੈ, ਸੋਹਣਾ ਕੱਦ ਕਾਠ ਹੈ। ਜੇ ਆਪਾਂ ਥਣ ਥੁਣ ਦੀ ਗੱਲ ਕਰੀਏ ਤਾਂ ਗਲਾਸਾਂ ਵਰਗਾ ਥਣ ਹੈ ਕੱਲਾ ਕੱਲਾ, ਤੇ ਕਿਸੇ ਪਾਸੋਂ ਵੈੜ ਹੱਥ ਨਹੀਂ ਧਰਾਉਂਦੀ। ਬਾਈ ਕਹਿੰਦਾ ਪਝੱਤਰ ਹਜ਼ਾਰ ਰੁਪਏ ਚ ਦੇ ਦਾਂਗੇ, ਵਿੱਚੋਂ ਮਾਨਤਾਨ ਹੈ ਜਿਹੜਾ ਮੌਕੇ ਤੇ ਕੀਤਾ ਜਾਊਗਾ। ਤੇ ਬਾਈ ਜਿਹੜੀ ਦੋ ਨੰਬਰ ਤੇ ਵੈੜ ਗੁਰੇ ਆਈ ਆ ਬਲੈਕ ਬਲੈਕ ਕਲਰ ਦੇ ਵਿੱਚ ਆ, ਇਹਦੀ ਕੀ ਡਿਟੇਲ ਆ ਬਾਈ?
ਇਹਦਾ ਪਹਿਲੇ ਸੂਆ ਜੀ, ਪੰਜ ਚਾਰ ਦਿਨ ਦੀ ਕੱਚੀ ਆ।
ਸੂਆ ਪਹਿਲਾ ਤੇ ਦੰਦੋਂ ਤਾਂ ਨਹੀਂ ਦੇਖੀ ਹੋਣੀ, ਛੋਟੀ ਲੱਗਦੀ ਹੈ ਉਮਰ ਦੀ, ਹੈ ਨਾ?
ਇਹ ਦੰਦਾਂ ਦੀ ਦੋ ਢਾਈ ਕੁ ਸਾਲ ਦੀ।
ਹਾਂ, ਦੋਂਦੀ ਜਾਂ ਚੌਗੀ ਹੋਊਗੀ, ਦੋ ਦੰਦ ਹੀ ਹੋਊ ਅੱਬਲ ਕੀ ਤਾਂ। ਫੇਸ ਕੁਆਲਿਟੀ ਦੇਖੋ ਜੀ, ਕ੍ਰੋਸ ਅੰਗ ਦੇ ਵਿੱਚ ਵੈੜ ਆ, ਗਰਮੀਆਂ ਦਾ ਤੋਹਫਾ ਹੀ ਆ। ਤੇ ਬਾਈ ਕਹਿੰਦਾ ਵੀ ਇਹ ਲੈ ਜੂਗੀ ਚਾਰ ਪੰਜ ਦਿਨ ਲੈ ਜੂ, ਹੈ ਨਾ ਗੋਰੇ?
ਹਾਂ ਜੀ ਹਾਂ।
ਤੇ ਥਣ ਤੁਹਾਨੂੰ ਵੇਖੋ ਜੀ, ਕੱਲਾ ਕੱਲਾ ਥਣ ਆ ਸੋਹਣਾ। ਤੇ ਬਾਕੀ ਹਜੇ ਵੈ ਵੈੜ ਆਈ ਹੋਈ ਆ ਗੱਡੀ 'ਚ ਆ, ਪਿੱਛੋਂ ਮੜ ਲਿਬੜੀ ਲੁਬੜੀ 'ਚ ਪਈ ਆ। ਤੇ ਬਾਈ ਕਹਿੰਦਾ ਵੀ ਚਲ ਆਪਾਂ ਵੀਡੀਓ ਦੇ ਵਿੱਚ ਦਿਖਾ ਦਿੰਦੇ ਆ। ਕੱਚੀ ਕੱਚੀ ਆ, ਪੰਜ ਚਾਰ ਦਿਨਾਂ ਦੀ ਕੱਚੀ ਆ, ਪੂਰੀ ਨਿੱਗਰ ਨਰੋਈ ਆ, ਕੋਈ ਲਿੱਸੀ ਲਾਂਦੀ ਹੰਬੀ ਜੀ ਨਹੀਂ, ਸੋਹਣਾ ਕੱਦ ਕਾਠ ਆ, ਦੂਜੀ ਵੈੜ ਜਿੱਡੇ ਕੱਦ ਕਾਠ ਆ।
ਤੇ ਗੁਰੇ, ਜੇ ਕੱਚੀ ਕੱਚੀ ਬਾਈ ਕਿਸੇ ਹੋਵੇ ਫਿੱਟ, ਕਿੰਨੇ ਦੀ ਦੇ ਦਾਂਗੇ?
ਇਹਦਾ ਸੱਠ ਚੋਂ ਕਰ ਦਾਂਗੇ ਮੰਨਦਾ।
ਸੱਠ ਚੋਂ ਮਾਨਤਾਨ ਕਰ ਦਾਂਗੇ।
ਹਾਂ, ਹਾਂਜੀ ਹਾਂਜੀ।
ਤੇ ਇਹ ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਪਾਊ ਬਈ ਪੰਦਰਾਂ ਸੋਲਾਂ ਕਿਲੋ।
ਪੰਦਰਾਂ ਸੋਲਾਂ ਕਿਲੋ ਦੁੱਧ ਪਾ ਦੂਗੀ ਹੈ। ਤੇ ਜੇ ਪੰਦਰਾਂ ਸੋਲਾਂ ਕਿਲੋ ਵਾਲੀ ਆਪਾਂ ਮੱਝ ਭੱਲ ਗਏ ਤੇ ਦੋ ਦੋ ਲੱਖ ਤੋਂ ਪਲੱਸ ਮਿਲੂਗੀ। ਤੇ ਇਹਦਾ ਦੁੱਧ ਆ ਜਿਹੜਾ ਮੱਝਾਂ ਵਰਗਾ ਹੋਊਗਾ, ਕਿਉਂਕਿ ਇਹ ਆ ਗਈ ਕ੍ਰੋਸ ਅੰਗ ਦੇ ਵਿੱਚ, ਨਾ ਗਰਮੀ ਮੰਨੇ ਨਾ ਠੰਡ ਮੰਨੇ। ਤੇ ਬਾਕੀ ਸੋਹਣਾ ਕੱਦ ਕਾਠ ਹੈ, ਨਖਰੇ ਵਾਲੀ ਵਹਿੜ ਹੈ, ਬੋਦੀ ਵਾਲੀ। ਤੇ ਬਾਈ ਕਹਿੰਦਾ ਸੱਠ ਚੋਂ ਮਾਨਤਾਨ ਕਰ ਦਾਂਗੇ। ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲੇ ਇਹ ਸੀਗੇ ਦੋ ਜਾਨਵਰ, ਤੇ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਸੂਈ ਸਵਾਈ ਵਹਿੜ ਦਿਖਾਈ ਹੈ, ਸੋਹਣਾ ਕੱਦ ਕਾਠ ਹੈ, ਪੂਰੀ ਬਿਊਟੀ ਵਾਲੀ ਹੈ ਤੇ ਦੁੱਧ ਵੀ ਵੀਹ ਕਿਲੋ ਬਾਈ ਕਹਿੰਦਾ ਪਾ ਦੂਗੀ। ਤੇ ਬਾਈ ਦਾ ਨੰਬਰ ਹੈ ਜਿਹੜਾ ਸਕਰੀਨ ਤੇ ਚੱਲੀ ਜਾਂਦਾ। ਜਿਹੜਾ ਵੀ ਪਸ਼ੂ ਤੁਹਾਡੇ ਮਿੱਤਰੋ ਫਿੱਟ ਹੋਵੇ ਤੇ ਆਪਦੀ ਤਸੱਲੀ ਨਿਰਖ ਪਰਖ ਤੁਸੀਂ ਕਰਨੀ ਹੈ, ਕਿਉਂਕਿ ਤੁਹਾਨੂੰ ਹੱਕ ਆ ਪੂਰਾ, ਤੁਸੀਂ ਪੈਸੇ ਲਾਉਣੇ ਆ। ਜਿਹੜੇ ਵੀ ਭਰਾ ਨੇ ਪੈਸੇ ਲਾਉਣੇ ਆ ਆਪਦੇ, ਤੇ ਆਪਦੀ ਤਸੱਲੀ ਬਖਸ਼ ਮਿੱਤਰੋ ਬਾਈ ਦੇ ਘਰੇ ਕਰ ਸਕਦਾ, ਕਿਉਂਕਿ ਬਾਈ ਦਾ ਬਾਈ ਕਹਿੰਦਾ ਵੀ ਆਪਣਾ ਵੀ ਵਪਾਰ ਦਾ ਕੰਮ ਆ, ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਦੋ ਟਾਈਮ ਦੀ ਸਾਂਭ ਮੈਂ ਤਿੰਨ ਟਾਈਮ ਚੋਲੇ। ਕਿਉਂ ਵੀ ਗੁਰੇ, ਕਿਤੋਂ ਵੀ ਕੋਈ ਲੈਂਦਾ ਭਰਾ ਪਸ਼ੂ, ਭਾਵੇਂ ਆਪਣੋਂ ਲੈਂਦਾ ਭਾਵੇਂ ਕਿਤੋਂ ਹੋਰ ਲੈਂਦਾ, ਵੀ ਯਾਨੀ ਕਿ ਚਵਾਈ ਜ਼ਰੂਰੀ ਆ।
ਆ ਚੋ ਕੋਈ ਦਿੱਕਤ ਹਾਂ ਜੀ ਹਾਂ। ਚਵਾਈ ਜ਼ਰੂਰੀ ਹੈ ਜੀ ਆਪਾਂ ਨੂੰ।
ਹਾਂ, ਤਸੱਲੀ ਹੋ ਜਾਂਦੀ ਅਗਲੇ ਦੀ।
ਪੂਰੀ ਠੰਡੀਆਂ ਨਿਆਣਾ ਲਊਗੀ ਥੱਲੇ ਬਹੁਤ ਖੁੱਲੇ ਪਈ ਬਹਿ ਕੇ ਪੂਰੀ।
ਹਾਂ ਠੀਕ ਹੈ, ਚਵਾਈ ਚ ਵੀ ਇੱਕ ਨੰਬਰ ਹੈ। ਠੀਕ ਹੈ, ਤੇ ਮੋਬਾਈਲ ਨੰਬਰ ਆਪਦਾ ਫਿਰ ਬੋਲ ਦੇ।
ਚੁਰਾਨਵੇਂ ਛੇ ਤੀਹ ਇਕਿਆਸੀ ਤਿੰਨ ਬੱਤੀ।
ਹਾਂਜੀ, ਠੀਕ ਹੈ ਜੀ। ਲਓ ਵੀ ਮਿੱਤਰੋ, ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਤੁਸੀਂ ਕਰ ਸਕਦੇ ਆ। ਬਾਕੀ ਮਿਲਦੇ ਆ ਆਪਾਂ ਨਵੀਂ ਵੀਡੀਓ 'ਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਓ ਵੀ ਮਿੱਤਰੋ, ਆਹ ਮੂਹਰਲੇ ਥਣਾਂ ਦੀਆਂ ਧਾਰਾਂ ਤੇ ਚਾਰੇ ਥਣਾਂ ਦੀ ਚਵਾਈ ਹੈਗੀ ਇੱਕ ਨੰਬਰ, ਕੋਈ ਭੂਰ ਛਿੱਟਾ ਨਹੀਂ। ਬਾਕੀ ਗੱਲਬਾਤ ਤੁਸੀਂ ਕਰ ਲਿਓ ਜੀ। ਧੰਨਵਾਦ।